ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੰਮ੍ਰਿਤ ਸਿੰਘ Wahegurupura Natural Farm ਤੋਂ। ਜਿਵੇਂ ਤੁਸੀਂ ਅੱਗੇ ਵੀ ਬੇਸਬਰੀ ਨਾਲ ਜਿਹੜੀਆਂ ਸਾਡੀਆਂ ਵੀਡੀਓ ਨੇ ਉਹਨਾਂ ਦਾ ਇੰਤਜ਼ਾਰ ਕਰਦੇ ਹੋ, ਤੇ ਅੱਜ ਅਸੀਂ ਆਪਣੇ ਬੱਚਿਆਂ ਨਾਲ ਖੇਤ ਦੇ ਵਿੱਚ ਫੇਰ ਦੁਬਾਰਾ ਹਾਜ਼ਰ ਹੋਏ ਹਾਂ। ਤੁਸੀਂ ਪਹਿਲਾਂ ਵੀ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਜਿਹੜੀ ਅੱਜ ਦੁਬਾਰਾ ਵੀਡੀਓ ਹੈ, ਤੁਸੀਂ ਹੁਣ ਗੰਨੇ ਦੇ ਵਿੱਚ ਕੀ ਕਰਨ ਆਏ ਹੋ? ਗੰਨੇ ਚੂਪਣ ਆਏ ਹੋ? ਤੇ ਜਦੋਂ ਅਸੀਂ ਸ਼ਹਿਰਾਂ 'ਚ ਮਿਲਦੇ ਹਾਂ, ਉਹ ਕਹਿੰਦੇ ਸਾਡੇ ਬੱਚੇ ਤਾਂ ਗੰਨੇ ਚੂਪਦੇ ਨਹੀਂ, ਤੇ ਉਹਨਾਂ ਨੂੰ ਪਤਾ ਹੀ ਨਹੀਂ ਗੰਨੇ ਨੂੰ ਚੂਪਦੇ ਨੇ ਕਿ ਖਾਧਾ ਜਾਂਦਾ।
ਮਿੱਠਾ ਹੁੰਦਾ ਬਹੁਤ,
ਗੰਨਾ।
ਹਾਂ।
ਤੇ ਚੂਪਣ ਦੇ ਵਿੱਚ
ਜੂਸ ਮੇਰਾ ਫੇਵਰੇਟ ਆ।
ਗੰਨੇ ਦਾ ਜੂਸ।
ਮੇਰਾ ਹੀ ਬਹੁਤ ਜ਼ਿਆਦਾ ਫੇਵਰੇਟ।
ਓਕੇ, ਹੁਣ ਤੁਹਾਨੂੰ ਜੂਸ ਕੱਢਣ ਵਾਲੀ ਫਿਰ ਘਲਾੜੀ ਲਿਆ ਕੇ ਦਈਏ?
ਹਾਂਜੀ।
ਓਕੇ ਓਕੇ। ਤੇ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਜਿਹੜੇ ਦਰਸ਼ਕ ਨੇ ਉਹਨਾਂ ਦੇ ਬੱਚੇ ਵੀ ਨੇ ਛੋਟੇ ਛੋਟੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਗੰਨੇ ਚੂਪਣੇ ਚਾਹੀਦੇ ਨੇ?
ਬਹੁਤ ਜ਼ਿਆਦਾ ਚੂਪਣੇ ਚਾਹੀਦੇ ਨੇ। ਇਹਨਾਂ ਦਾ ਗੁੜ ਵੀ ਬਣਦਾ ਹੁੰਦਾ, ਇਹਨਾਂ ਦਾ ਜੂਸ ਵੀ ਬਣਦਾ ਹੁੰਦਾ, ਇਹਨਾਂ ਦੀ ਖੰਡ ਵੀ ਬਣਦੀ।
ਤੇ ਖੰਡ ਬਣਨ ਤੋਂ ਬਿਨਾਂ ਜਦੋਂ ਤੁਸੀਂ ਗੰਨਾ ਚੂਪੋਗੇ, ਦੰਦਾਂ ਦੀ ਐਕਸਰਸਾਈਜ਼ ਵੀ ਹੋਊਗੀ, ਜਬਾੜਿਆਂ ਦੀ ਐਕਸਰਸਾਈਜ਼ ਹੋਊਗੀ, ਦੰਦ ਤੰਦਰੁਸਤ ਰਹਿਣਗੇ ਤੇ ਸਾਨੂੰ ਸਿਹਤ ਲਈ ਇਹ ਬਹੁਤ ਜ਼ਰੂਰੀ ਹੈ ਚੂਪਣਾ। ਚਲੋ, ਅਗਲੀ ਵੀਡੀਓ 'ਚ ਫਿਰ ਤੁਹਾਨੂੰ ਮਿਲਾਵਾਂਗੇ ਦਰਸ਼ਕਾਂ ਨਾਲ। ਧੰਨਵਾਦ ਦੋਸਤੋ।